ਲੋਹੜੀ ਦਾ ਸੀਜ਼ਨ ਜਿੱਥੇ ਲੋਕ ਬੜੇ ਧੂਮਧਾਮ ਨਾਲ ਮਨਾਉਂਦੇ ਨੇ ਤੇ ਨੌਜਵਾਨ ਪੀੜ੍ਹੀ ਪਤੰਗਬਾਜ਼ੀ ਕਰਦੇ ਨੇ, ਉਸ ਪਤੰਗਬਾਜ਼ੀ ਵਾਸਤੇ ਜਲਦਬਾਜ਼ੀ ਵੀ ਕਰਦੇ ਨੇ। ਜਲਦਬਾਜ਼ੀ ਇਸ ਕਰਕੇ ਕਹਿ ਰਹੇ ਹਾਂ ਕਿ ਲੋਕ ਅੱਜ ਕੱਲ੍ਹ ਗੱਟੋ ਦਾ ਬਹੁਤ ਇਸਤੇਮਾਲ ਕਰ ਰਹੇ ਨੇ, ਪਰ ਅਸੀਂ 30 ਤੋਂ 35 ਸਾਲ ਅੱਡੇ ਪੁਰਾਣੇ ਦੇ ਉੱਪਰ ਪਹੁੰਚ ਚੁੱਕੇ ਹਾਂ। ਸੁਲਤਾਨਵਿੰਡ ਗੇਟ ਦੇ ਉੱਪਰ, ਇਹ ਨਹਿਰ ਦੇ ਉੱਪਰ ਅੱਡਾ ਹੈਗਾ ਜਿਹੜਾ 30 ਤੋਂ 35 ਸਾਲ ਇਹਨਾਂ ਬਜ਼ੁਰਗਾਂ ਦੇ ਵੱਲੋਂ ਚਲਾਇਆ ਜਾ ਰਿਹਾ। ਕਿਸੇ ਟਾਈਮ ਦੇ ਇੱਥੇ ਰੌਣਕਾਂ ਹੁੰਦੀਆਂ ਸੀ ਕਿ ਲੋਕ ਲਾਈਨਾਂ ਦੇ ਵਿੱਚ ਲੱਗ ਕੇ ਡੋਰ ਲਵਾਉਂਦੇ ਸਨ ਕਿ ਸਾਨੂੰ ਸਪੈਸ਼ਲ ਡੋਰ ਲਵਾ ਦਿੱਤੀ ਜਾਵੇ ਜਿਹਨਾਂ ਕਿਸੇ ਦੀ ਪਤੰਗ ਕੱਟੀ ਜਾਵੇ, ਪਰ ਜਦੋਂ ਦੀ ਚਾਈਨਾ ਦੀ ਡੋਰ ਆ ਚੁੱਕੀ ਆ, ਉਹਦੇ ਨਾਲ ਇਹਨਾਂ ਦਾ ਕੰਮ ਸਾਰਾ ਠੱਪ ਹੁੰਦਾ ਨਜ਼ਰ ਆ ਰਿਹਾ। ਪਰ ਸਵਾਲ ਇਹ ਉੱਠ ਰਿਹਾ ਕਿ ਜਿੱਥੇ ਪ੍ਰਸ਼ਾਸਨ ਦੇ ਵੱਲੋਂ ਦਾਅਵੇ ਕੀਤੇ ਜਾ ਰਹੇ ਨੇ ਕਿ ਚਾਈਨਾ ਡੋਰ ਬੰਦ ਹੋ ਚੁੱਕੀ ਆ, ਪਰ ਕਈ ਲੋਕ ਹਜੇ ਵੀ ਉਸ ਦੇ ਨਾਲ ਪਤੰਗਬਾਜ਼ੀ ਕਰਦੇ ਨਜ਼ਰ ਆ ਰਹੇ ਨੇ। ਤੇ 30 ਤੋਂ 35 ਸਾਲ ਅੱਡੇ ਪੁਰਾਣੇ ਤਾਂ ਅਸੀਂ ਪਹੁੰਚ ਚੁੱਕੇ ਹਾਂ, ਪਰ ਇਸ ਅੱਡੇ ਦੇ ਉੱਪਰ ਟਾਵਾਂ ਟਾਵਾਂ ਗ੍ਰਾਹਕ ਦੇਖ ਰਿਹਾ ਵਾ। ਤੇ ਜਿੱਥੇ ਧੁੱਪ ਦੇ ਨਾਲ ਇਹ ਡੋਰ ਲੱਗਦੀ ਸੀ, ਬੜਾ ਕੁਝ ਇਸ ਡੋਰ ਦੇ ਵਿੱਚ ਪਾਉਂਦੇ ਸੀ, ਬੜੀ ਜ਼ਬਰਦਸਤ ਡੋਰ ਲਾਉਂਦੇ ਸੀ, ਪਰ ਚਾਈਨਾ ਡੋਰ ਨੇ ਇਹਨਾਂ ਅੱਡਿਆਂ ਦਾ ਕੰਮ ਖਤਮ ਕਰ ਦਿੱਤਾ ਗਿਆ। ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ 35 ਤੋਂ 40 ਅੱਡੇ ਹੁੰਦੇ ਸਨ, ਪਰ ਹੁਣ ਕਰੀਬ ਇਹੀ ਇੱਕੋ ਅੱਡਾ ਰਹਿ ਗਿਆ ਜਿੱਥੇ ਲੋਕ ਹੁਣ ਡੋਰ ਲਵਾਉਣ ਵਾਸਤੇ ਟਾਵਾਂ ਟਾਵਾਂ ਕੋਈ ਪਹੁੰਚ ਰਿਹਾ ਆ। ਦੇਖ ਸਕਦੇ ਹੋ ਕਿ ਬੱਬੂ ਜੀ ਹੈਗੇ ਨੇ ਜਿਹੜੇ ਸਭ ਤੋਂ ਪੁਰਾਣੇ ਇਸ ਅੱਡੇ ਨੂੰ ਚਲਾ ਰਹੇ ਨੇ। ਕਿਸੇ ਟਾਈਮ ਇਹਨਾਂ ਕੋਲ ਵਰਕਰ 10 ਤੋਂ 15 ਡੋਰ ਲਾਉਂਦੇ ਲਾਉਂਦੇ ਹੁੰਦੇ ਸਨ, ਪਰ ਹੁਣ ਉਹ ਕੰਮ ਨਹੀਂ ਰਿਹਾ। ਬੱਬੂ ਜੀ, 30 ਤੋਂ 35 ਸਾਲ ਅੱਡਾ ਤੁਹਾਡਾ ਪੁਰਾਣਾ, ਹੁਣ ਕੰਮ ਕਿੰਨਾ ਰਹਿ ਗਿਆ ਸਭ ਤੋਂ ਪਹਿਲਾਂ ਤਾਂ?
ਕੱਖ ਨਹੀਂ ਜੀ।
ਕਾਰਨ?
ਚਾਈਨਾ ਨੇ ਮਾਰਤਾ। ਦੁਕਾਨਦਾਰ ਕੋਈ ਡੋਰ ਨਹੀਂ ਲਵਾਉਂਦਾ ਸਾਡੇ ਕੋਲ।
ਹੂੰ ਤੇ
ਜੇ ਲਵਾਉਂਦੇ ਵੀ ਆ ਤੇ ਘਟੀਆ ਤੋਂ ਘਟੀਆ ਡੋਰ ਲਵਾਉਣੀ ਆ, ਸਾਡੇ ਕੋਲ ਵਧੀਆ ਡੋਰ ਨਹੀਂ ਕਿਸੇ ਨੇ ਲਵਾਉਣੀ।
ਪਹਿਲਾਂ ਕਿੱਦਾਂ ਹੁੰਦਾ ਸੀ, ਇਸੇ ਅੱਡੇ ਦੇ ਉੱਪਰ ਲਾਈਨਾਂ ਲੱਗੀਆਂ ਹੁੰਦੀਆਂ ਸੀ ਕਿ ਬੱਬੂ ਕੋ ਡੋਰ ਲਵਾਉਣੀ ਅੰਮ੍ਰਿਤਸਰ ਜਾ ਕੇ ਆਪਾਂ, ਤੇ ਹੁਣ
ਹਾਂਜੀ, ਹੁਣ ਨਹੀਂ ਕੋਈ ਆਉਂਦਾ ਨਹੀਂ ਆ ਜੀ।
ਪਹਿਲਾਂ ਵਰਗੇ ਮਾਹੌਲ ਨਹੀਂ ਰਹੇ।
ਨਹੀਂ ਜੀ ਨਹੀਂ,
ਕਾਰਨ ਕੀ ਮੰਨ ਰਹੇ ਹੋ ਕਿ?
ਗੱਟੂ ਦਾ ਹੀ ਆ ਸਾਰਾ ਕਾਰਨ, ਹੋਰ ਕੀ ਆ। ਗੱਟੂ ਲੋਕ ਉਡਾਉਂਦੇ ਆ, ਬੱਚਾ ਵੀ ਆਉਂਦਾ ਉਹ ਵੀ ਗੱਟੂ ਮੰਗਦਾ। ਅਸੀਂ ਕਹਿ ਦਿੰਦੇ ਭਰਾ ਸਾਡੇ ਕੋਲ ਤੇ ਧਾਗੇ ਵਾਲੀ, ਜੇ ਗੱਟੂ ਲੈਣਾ ਤੇ ਫਿਰ ਸਾਹਮਣੇ ਪੁਲਿਸ ਵਾਲਿਆਂ ਨੂੰ ਪੁੱਛ ਲਾ ਜਾ ਕੇ।
ਅੱਛਾ, ਤੇ ਫਿਰ ਬੱਬੂ ਜੀ ਰੋਟੀ ਕਿੱਦਾਂ ਚੱਲਦੀ, ਕਿਉਂਕਿ ਕੰਮ ਤੇ ਫਿਰ ਰਿਹਾ ਨਹੀਂ ਆ ਜਿੱਥੇ 15 15।
ਹਾਂਜੀ, ਇਸੇ ਤਰ੍ਹਾਂ ਕੋਈ ਨਾ ਕੋਈ ਨਾ ਮਾੜਾ ਮੋਟਾ ਕੰਮ ਕਰ ਲਈਦਾ ਫਿਰ, ਜਿੰਨਾ ਕੁ ਚਿਰ ਆਹ ਚੱਲਦਾ ਇਹ ਕਰਦੇ ਰਹੀਦਾ, ਜਦੋਂ ਨਾ ਚੱਲੇ ਤੇ ਉਦੋਂ ਹੋਰ ਕੋਈ ਦਿਹਾੜੀ ਧੱਪਾ ਕਰ ਲਈਦਾ ਫਿਰ।
ਹੂੰ ਹੂੰ ਦਿਹਾੜੀ ਦਾ ਪਕਾ ਲਈਦਾ ਹਨਾ, ਪਰ ਇਹ ਤਾਂ ਤੁਹਾਡਾ ਕੀਤਾ ਹੈਗਾ ਨਾ, 30 35 ਸਾਲ ਤੋਂ ਤੁਹਾਡਾ ਹੀ ਅੱਡਾ ਮਸ਼ਹੂਰ ਹੀ ਹੈ।
ਹਾਂਜੀ, ਇਹ ਫਿਰ ਤੇ ਕੀ ਕਰੀਏ ਫਿਰ ਹੁਣ, ਜੇ ਹੈ ਹੀ ਨਹੀਂ ਕੁਝ ਤੇ।
ਹੂੰ ਪਰ ਜਦੋਂ ਪਹਿਲਾਂ ਲੋਕ ਆਉਂਦੇ ਸੀ, ਕਿਸ ਡੋਰ ਦੀ ਡਿਮਾਂਡ ਕਰਦੇ ਸਨ ਜਿਆਦਾ?
ਸਾਰਾ। ਇਹ ਵੀ ਪੈਂਡਾ ਚੱਲਦਾ ਰਿਹਾ, ਕਾਲਾ ਸੰਗਲ ਚੱਲਦਾ ਰਿਹਾ, ਲੱਕੜ ਦੀ ਗੋੜ ਚੱਲਦੀ ਰਹੀ ਆ।
ਅੱਛਾ,
ਉਹ ਇਹੋ ਡੋਰਾਂ ਪੁਰਾਣੀਆਂ ਜਿਹੜੀਆਂ ਚੱਲਦੀਆਂ ਰਹੀਆਂ।
ਤੇ ਹੁਣ ਲੱਗਦਾ ਕਿ ਲੋਕ ਗੱਟੂ ਹੀ ਕਹਿੰਦੇ ਕਿ ਗੱਟੂ ਹੈਗਾ ਤੁਹਾਡੇ ਕੋਲ?
ਗੱਟੂ ਬਸ ਜਿਹੜਾ ਵੀ ਆਉਂਦਾ ਉਹ ਇਹੋ ਪੁੱਛਦਾ ਜੀ।
ਬਿਲਕੁਲ ਜੀ, ਜਿਹੜੇ ਗ੍ਰਾਹਕ ਪਹੁੰਚੇ ਹੋਏ ਨੇ ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਭਾਜੀ, ਕੀ ਨਾਮ ਹੈ ਜੀ?
ਅਨਿਲ ਵਸ਼ਿਸ਼ਟ ਬੰਟੀ ਜੀ।
ਨੀਲ ਜੀ, ਕਿੱਦਾਂ ਦੇਖ ਰਹੇ ਹੋ, ਡੋਰ ਖਰੀਦਣ ਵਾਸਤੇ ਪਹੁੰਚੇ ਨੇ ਟਾਵਾਂ ਟਾਵਾਂ ਗਾਹਕ, ਕਿੰਨਾ ਚਿਰ ਤੋਂ ਤੁਸੀਂ ਡੋਰ ਇੱਥੋਂ ਖਰੀਦਦੇ ਰਹੇ ਹੋ?
ਅਸੀਂ ਜੀ ਜੋ ਬਚਪਨ ਤੋਂ ਗੁੱਡੀ ਡੋਰੇ ਬਾਰੇ ਪਤਾ ਲੱਗਿਆ ਤੇ ਮੈਨੂੰ ਯਾਦ ਹੈ ਕਿ ਅੰਮ੍ਰਿਤਸਰ ਦੇ ਵਿੱਚ 35 ਤੋਂ 40 ਅੱਡੇ ਜਿਹੜੇ ਚਾਈਨਾ ਆਪਣੇ ਇਹ ਧਾਗੇ ਵਾਲੀ ਡੋਰ ਦੇ ਚੱਲਦੇ ਸੀਗੇ।
ਧਾਗੇ ਵਾਲੀ।
ਤੇ ਮੈਨੂੰ ਯਾਦ ਹੈ, ਤੁਹਾਨੂੰ ਵੀ, ਤੁਸੀਂ ਵੀ ਮੇਰੇ ਹਾਂ ਦੇ ਜੇ, ਤੁਹਾਨੂੰ ਵੀ ਯਾਦ ਹੋਣਾ ਕਿ ਰਾਤਾਂ ਨੂੰ ਨਾਂ ਲਿਖਾ ਕੇ ਜਾਣਾ ਕਿ ਵੀ ਮੇਰੀ ਆਂਡੇ ਵਾਲੀ ਉਹ ਵਿੱਚ ਕੱਚ ਪਾ ਕੇ ਬਣਾਈ, ਆਕੜ ਡੋਰ ਚ ਕੜਾ ਨਹੀਂ ਆਇਆ, ਤੇਰੀ ਡੋਰ ਢਿੱਲੀ ਆ।
ਹਾਂ, ਕਿ ਆਹ ਡੋਰ ਲੱਗੀ ਹੈ। ਹਾਂ।
ਇਹਨਾਂ ਨੇ ਕਹਿਣਾ ਸੁੱਕੀ ਨਹੀਂ ਜੀ ਡੋਰ, ਧੁੱਪ ਨਹੀਂ ਲੱਗਣ ਦੀ, ਸੁੱਕਣੀ ਕਿੱਥੋਂ ਹੈ।
ਹਾਂ, ਧੁੱਪ ਨਹੀਂ ਲੱਗੀ। ਹਾਂ।
ਹਾਂ, ਹਫਤਾ ਹਫਤਾ ਸੀ ਉਹ ਕੰਮਾਂ 'ਚ ਲੱਗੇ ਰਹਿਣਾ, ਚਾਅ ਹੀ ਵੱਖਰਾ ਹੋਣਾ। ਘਰਦਿਆਂ ਕੋਲੋਂ 100-100 ਰੁਪਈਆ ਲਿਆਣਾ। ਮੈਨੂੰ ਯਾਦ ਆ 20 ਰੁਪਏ ਗੋਟ ਹੁੰਦੀ ਸੀ ਤੇ ਮੇਰੀ 8 ਗੋਟ ਦੀ ਚਰਖੜੀ ਲਾ ਦੇ, ਮੇਰੀ 4 ਦੀ ਲਾ ਦੇ, ਐਡੇ ਚਾਅ ਹੁੰਦੇ ਸੀ ਤਿਉਹਾਰਾਂ ਦੇ।
ਹਾਂ।
ਤੇ ਇਹਨਾਂ ਦਾ ਵੀ ਰੋਜ਼ਗਾਰ 5 ਤੋਂ 7,000 ਬੰਦੇ ਦਾ ਰੋਜ਼ਗਾਰ ਜਿਹੜਾ ਵਾ, ਦੀਵਾਲੀ ਇੱਕ ਮਹੀਨਾ ਪੂਰਾ ਲੋਹੜੀ ਦਾ ਚੱਲਦਾ ਸੀ, 2 ਮਹੀਨੇ। ਚਾਈਨਾ ਡੋਰ, ਚਾਈਨਾ ਡੋਰ ਨਹੀਂ, ਆਪਾਂ ਨੂੰ ਕਹਾਂਗੇ ਖੂਨੀ ਡੋਰ। ਉਹ ਇਹੋ ਜਿਹੀ ਪਲਾਸਟਿਕ ਦੀ ਖੂਨੀ ਡੋਰ ਆ ਗਈ।
ਹਾਂ।
ਮੈਂ ਕਹਿੰਦਾ ਵਾ ਗਲਤੀ ਸਾਡੀ ਹੈ, ਸਾਡੇ ਲੋਕਾਂ ਦੀ।
ਜੀ।
ਅਸੀਂ ਆਪਣੇ ਬੱਚੇ ਨੂੰ ਖੁਦ ਕਹਿੰਦੇ ਆ, ਪਤਾ ਕਰਦੇ ਫਲਾਣੇ ਨੂੰ, ਯਾਰ ਗੱਟੂ ਯਾਰ ਬੜੀ ਸਖਤੀ ਹੋ ਗਈ ਯਾਰ, ਮਿਲਦੇ ਨਹੀਂ ਪਏ, ਉਹ ਯਾਰ ਮੈਨੂੰ ਗੱਟੂ ਚਾਹੀਦੇ ਆ, ਮੇਰੇ ਬੱਚੇ ਨੂੰ ਚਾਹੀਦੇ।
ਹਾਂ।
ਅਸੀਂ ਤੇ ਲੋਕੀ ਫੋਨ ਕਰ ਕਰਕੇ ਗੱਟੂ ਪੁੱਛਦੇ ਆ ਲੋਕਾਂ ਕੋਲ।
ਉਹ ਕਹਿੰਦੇ 2 ਨੰਬਰ 'ਚ ਜੇ ਮਿਲਦਾ ਉਹ ਵੀ ਲੈ ਦੇ ਯਾਰ।
ਆਹੋ, ਤੇ ਮੈਨੂੰ ਦੱਸੋ, ਜਦੋਂ ਤੁਸੀਂ ਬੱਚੇ ਨੂੰ ਦੱਸੋਗੇ ਨਹੀਂ, ਜਿਹੜੀ ਨਵੀਂ ਜਨਰੇਸ਼ਨ ਆ 8-10 ਸਾਲ ਦੇ, 12 ਸਾਲ, 15 ਸਾਲ ਦੇ ਬੱਚੇ, ਕਿ ਆਹ ਵੀ ਡੋਰ ਧਾਗੇ ਵਾਲੀ ਆਪਾਂ ਪਹਿਲੇ ਵਰਤਦੇ ਨੇ ਆਪ, ਬੇਟਾ ਤੁਸੀਂ ਇਹਦੇ ਵੱਲ ਧਿਆਨ ਕਰੋ, ਇਹਨੂੰ ਜਦੋਂ ਆਪਾਂ ਵਰਤਾਂਗੇ ਆਪੇ ਚਾਈਨਾ ਡੋਰ ਬੰਦ ਹੋ ਜਾਏਗੀ। ਅਸੀਂ ਲੋਕ ਖਰੀਦਦੇ ਆ, ਡਿਮਾਂਡ ਵਧਾਉਂਦੇ ਆ, ਤਾਂ ਹੀ ਚਾਈਨਾ ਡੋਰ ਵਿਕਣ ਡਈ ਆ। ਪ੍ਰਸ਼ਾਸਨ ਨੇ ਸਖਤੀ ਕੀਤੀ ਹੈ। ਮੈਂ ਸਰਕਾਰ ਨੂੰ ਬੇਨਤੀ ਕਰਾਂਗਾ, ਵਧੀਆ ਤੁਸੀਂ ਕੰਮ ਕੀਤਾ ਵਾ, ਸਖਤੀ ਕਰਤੀ ਆ। ਪਰ ਮੈਂ ਦੇਖਦਾ ਅਖਬਾਰਾਂ ਦੇ ਵਿੱਚ ਦੋਨੋਂ ਖਬਰਾਂ ਲੱਗਦੀਆਂ। ਇੱਕ ਖਬਰ ਲੱਗੀ ਹੈ, ਮੈਂ ਵੇਖਦਾ ਵਾਂ ਅਖਬਾਰ 'ਚ ਕਿ ਚਾਈਨਾ ਡੋਰ ਫਲਾਣੀ ਜਗ੍ਹਾ ਤੇ ਫੜੀ ਪੁਲਿਸ ਨੇ, ਫਲਾਣੀ ਜਗ੍ਹਾ ਤੇ ਫੜੀ। ਦੂਜੇ ਪਾਸੇ ਲੱਗੀ ਹੈ ਧੜੱਲੇ ਨਾਲ ਚਾਈਨਾ ਡੋਰ ਵਿਕ ਰਹੀ ਹੈ। ਮੈਂ ਸਰਕਾਰ ਨੂੰ ਬੇਨਤੀ ਕਰਨਾ ਕਿ ਪੰਜਾਬੀਆਂ ਦਾ ਸਾਡਾ ਇੱਕੋ ਹੀ ਇਲਾਜ ਹੈ, ਦੋ ਚਾਰ ਕਾਂ ਮਾਰ ਕੇ ਟੰਗੋ ਚੰਗੀ ਤਰ੍ਹਾਂ, ਇੱਕ ਵਾਰੀ ਦਿਖਾਓ ਲੋਕਾਂ ਨੂੰ ਕਿ ਆਹ ਹਾਲ ਕਰਾਂਗੇ, ਚਾਈਨਾ ਡੋਰ ਕੋਈ ਵੇਚੇਗਾ, ਫੇਰ ਵੇਖਿਓ ਦੀ ਲੋਕੀ ਕਿੱਦਾਂ ਸੁਧਰਦੇ।
ਵੇਖ ਰਹੀ ਹੈ। ਲੱਗਦਾ ਕਿ ਪ੍ਰਸ਼ਾਸਨ ਨੂੰ ਵੀ ਨਹੀਂ ਅਪੀਲ ਕਿਤੇ ਕਰ ਰਹੇ ਕਿ ਐਰਕੀ ਜਿਹੜੀ ਲੋਹੜੀ ਦੇ ਉੱਪਰ ਲੋਕ ਕੋਠਿਆਂ ਤੇ ਗੁੱਡੀ ਉਡਾਉਣਗੇ, ਗੱਟੂਆਂ ਦੇ ਉੱਤੇ ਵੀ ਨਜ਼ਰ ਰੱਖੀ ਜਾਵੇ।
ਬਿਲਕੁਲ, ਮੈਂ ਤਾਂ ਕਹਿੰਦਾ ਡਰੋਨ ਅੱਜ ਕੱਲ੍ਹ ਆ ਗਏ ਆ, ਡਰੋਨ ਡਾਲ ਜਿਹੜਾ ਜਿਹੜਾ ਕਿਉਂਕਿ ਜਿਹੜਾ ਡਾਲਦਾ।
ਆ ਡਰੋਨ ਨਾ।
ਫਿਰ ਮੈਂ ਤੁਹਾਨੂੰ ਬੇਨਤੀ ਇਹੀ ਨਾ ਕਿ ਜਦੋਂ ਤੁਸੀਂ ਜਿੰਨੀ ਦੇਰ ਰਹਿਣਾ ਸਾਨੂੰ ਲੱਗਦੀ ਨਹੀਂ। ਤੁਸੀਂ ਇੱਕ ਚੀਜ਼ ਨੋਟ ਕਰੋ, ਹੁਣ ਕੈਮਰੇ ਚੱਲ ਪਏ ਨਾ, ਤੇ ਹਜੇ ਕੈਮਰੇ ਭਾਵੇਂ ਬੰਦ ਹੀ ਆ ਕਈਆਂ ਦੇ, ਪਰ ਉੱਥੇ ਵੀ ਲੋਕੀ ਲਾਈਨ ਤੋਂ ਪਾਰ ਨਹੀਂ ਹੁੰਦੇ, ਯਾਰ ਪਤਾ ਨਹੀਂ ਕੈਮਰਾ ਵਾਲਾ ਚੱਲਦਾ ਹੋਵੇ, ਚੱਲ ਘਰ ਜਾਈਏ ਤੇ ਚਲਾਨ ਪਹਿਲਾਂ ਘਰ ਪਹੁੰਚ।
ਕੈਮਰਾ ਨਾ ਚੱਲੇ।
ਅਸੀਂ ਲੋਕ ਸੁਧਰਦੀ ਆਂ ਇੰਜ ਆ।
ਪਰ ਇਹ ਧਾਰਾ ਕਿਹੜੀ ਲੱਗਣੀ ਚਾਹੀਦੀ ਵੈਸੇ? ਤੁਸੀਂ ਅੰਮ੍ਰਿਤਸਰ ਦੇ ਲੋਕ, ਅੰਮ੍ਰਿਤਸਰ 'ਚ ਇੱਕ ਨਹੀਂ ਕਈ ਵਾਰ, ਕੱਲ੍ਹ ਵੀ ਇੱਕ ਵੀਡੀਓ ਆਈ ਜਿੱਥੇ ਸਰਦਾਰ ਜੀ ਮੋਟਰਸਾਈਕਲ ਤੇ ਜਾ ਰਹੇ, ਧੌਣ ਵੱਢੀ ਗਈ ਉਹਨਾਂ ਦੀ।
ਦੇਖੋ ਜੀ, ਆਰਾਧਨ ਹਾਂ, ਮੈਂ ਵੇਖਿਆ ਤੁਹਾਡੇ ਚੈਨਲ ਨਾਲ ਵੀ ਵੀਡੀਓ ਚਲਾਈ ਸੀ, ਕੋਈ ਧੌਣ ਵੱਢੀ ਗਈ। ਤੁਸੀਂ ਦੇਖੋ, ਅਸੀਂ ਇੰਜ ਕਹਿ ਦਿੰਦੇ ਹਾਂ ਧੌਣ ਵੱਢੀ ਗਈ, ਉਹਦੇ ਪਰਿਵਾਰ ਦਾ ਕੀ ਹਾਲ ਹੋਏਗਾ? 6 ਮਹੀਨੇ ਸਾਲ ਲਈ ਬੰਦਾ ਘਰ ਵਿਹਲਾ ਹੋ ਜਾਂਦਾ, ਰੋਟੀ ਕੌਣ ਚਲਾਏਗਾ ਉਹਦੇ ਘਰ ਦੀ? ਜਿੰਨਾ ਥੋੜੇ ਜਿਹੇ ਮੁਨਾਫੇ ਵਾਸਤੇ ਜਿਹੜੇ ਜਮਾਖੋਰ ਆ, ਚਾਈਨਾ ਡੋਰ ਵੇਚਦੇ ਆ ਆਪਣੇ ਥੋੜੇ, ਇਹਨਾਂ ਨੇ ਤਿਉਹਾਰਾਂ ਨੂੰ ਨਾ ਮੁਨਾਫੇ ਦਾ ਇੱਕ ਸਾਧਨ ਬਣਾ ਲਿਆ ਵਾ।
ਹਾਂ।
ਜੇ ਤੁਸੀਂ ਦੀਵਾਲੀ ਆਉਂਦੀ ਹੈ ਤੇ ਨਕਲੀ ਪਟਾਕੇ ਗੰਦ ਮੰਦ ਸਭ ਵੇਚੀ ਜਾਂਦੇ, ਲੋਹੜੀ ਆ ਜਾਂਦੀ ਹੈ ਤੇ ਆ ਚਾਈਨਾ ਡੋਰ, ਗੰਦਮੰਦ ਸਮਾਨ, ਇਹ ਲੋਕਾਂ ਨੇ ਆਪਣੇ ਮੁਨਾਫਿਆਂ ਵਾਸਤੇ ਇਹਨਾਂ ਦੇ ਉੱਤੇ ਹੱਤਿਆ ਦਾ ਕੇਸ ਚੱਲਣਾ ਚਾਹੀਦਾ 302 ਇਹ, ਕਿਉਂਕਿ ਇਰਾਦਨ ਹੱਤਿਆ ਦਾ ਸਰਕਾਰ ਨੇ ਧਾਰਾ ਲਾਈ, ਬੜੀ ਸੋਹਣੀ ਧਾਰਾ, ਪਰ ਇਹ ਜ਼ਮਾਨਤਾਂ ਕਰਾ ਲੈਂਦੇ ਆ, ਕੰਮ ਫੇਰ ਚੱਲੀ ਜਾਂਦਾ ਪਿਆ ਵਾ। ਕੰਮ ਇੰਜ ਨਹੀਂ ਚੱਲਣਾ, ਇਹਨਾਂ ਨੂੰ ਠੋਕੋ ਯਾਰ। 6 ਮਹੀਨੇ ਗੈਰ ਜ਼ਮਾਨਤੀ ਵਾਰੰਟ ਹੋਵੇ ਜਿਹੜਾ ਇਹਨਾਂ ਨੂੰ 6 ਮਹੀਨੇ ਟੰਗਿਆਂ ਦੇ ਅੰਦਰ ਪਤਾ ਲੱਗੇ।
ਪਰ ਕਹਿੰਦੇ ਕਿ ਜੇ ਬੰਦੇ ਦਾ ਹੱਥ ਕੱਟਿਆ ਜਾਵੇ ਜਾਂ ਧੌਣ ਕੱਟੀ ਜਾਵੇ, ਉਹਦਾ ਤੇ ਮਾਪੇ ਇਲਾਜ ਕਰਵਾ ਲੈਣਗੇ, ਪਰ ਜਿਹੜੇ ਪੰਛੀ ਹੈਗੇ ਉਹਨਾਂ ਦਾ ਤਾਂ ਬਹੁਤ ਬੁਰਾ ਹਾਲ ਹੋਇਆ। ਪੰਛੀ ਦਿਖਦਾ ਨਹੀਂ ਕਿਤੇ ਵੀ ਆਪਾਂ ਨੂੰ।
ਵੇਖੋ, ਇਹ ਸਾਨੂੰ ਮਹਾਰਾਜ ਨੇ ਇਨਸਾਨ ਬਣਾਇਆ, ਇਨਸਾਨ ਸਾਰਿਆਂ ਬਾਰੇ ਸੋਚਦਾ, ਪੰਛੀ ਜਾਨਵਰ ਕਿਸੇ ਬਾਰੇ ਨਹੀਂ ਸੋਚਦੇ।
ਹੂੰ ਹੂੰ ਹੂੰ
ਮੈਂ ਤੁਹਾਨੂੰ ਦੱਸਿਆ, ਅਸੀਂ ਆਪਣਾ ਹੀ ਫਾਇਦਾ ਵੇਖੀ ਜਾਂਦੇ ਕਿ ਮੈਨੂੰ ਗੱਟੂ ਦੇ ਪੈਸੇ ਬਚਦੇ, ਅਗਲਾ ਕਹਿੰਦਾ ਦੁਨੀਆ ਮਰ ਜੇ ਭਾਵੇਂ ਮੇਰੇ ਸਾਰੇ ਉੱਤੇ ਲੰਘ ਜਾਣ ਡੋਰ ਉਹਨਾਂ ਨੂੰ।
ਹਾਂ
ਇਹ ਤੁਸੀਂ ਦੇਖੋ, ਚਾਈਨਾ ਡੋਰ ਜਿਹੜੀ ਖੂਨੀ ਡੋਰ ਆ, ਇਹਦਾ ਤਲਵਾਰ ਤੋਂ ਵੱਧ ਵਾਰ ਹੈ। ਕਹਿੰਦੇ ਅਸੀਂ ਜਦੋਂ ਛੋਟੇ ਹੁੰਦੇ ਆ ਡੋਰ ਨਾਲ ਉਡਾਉਂਦੇ ਰਹੇ, ਜਦੋਂ ਚਾਈਨਾ ਡੋਰ ਦਾ ਚਲਾਇਆ ਸਾਡੇ ਕੋਲ ਫੜੀ ਨਹੀਂ ਜਾਂਦੀ ਅੱਜ।
ਹੂੰ
ਉਹ ਇੱਕ ਦਿਨ ਕਿਸੇ ਨੇ ਐਵੇਂ ਕੋਈ ਫੜਾ ਵੀ ਦੇ ਸਾਨੂੰ ਤੇ ਮੈਂ ਕਹਿੰਦਾ ਵਾ ਡਰ ਲੱਗਦਾ ਯਾਰ, ਪਤਾ ਨਹੀਂ ਕੀ ਨਾ ਫੜਾਤਾ ਤਲਵਾਰ ਜੀ ਹੱਥ ਦੇ ਵਿੱਚ।
ਹੂੰ
ਇੰਨਾ ਚਾਈਨਾ ਡੋਰ ਦਾ ਡਰ ਹੈ। ਸਾਡੇ ਵਰਗੇ ਕਈ ਲੋਕ ਆ ਜਿਨ੍ਹਾਂ ਨੇ ਛੱਡਤੀ ਗੁੱਡੀ ਉਡਾਣੀ ਜਦੋਂ ਦੀ ਚਾਈਨਾ ਡੋਰ ਆ।
ਕਈ ਲੋਕ ਤੇ ਘਰੋਂ ਨਹੀਂ ਨਿਕਲਦੇ ਲੋਹੜੀ ਵਾਲੇ, ਕਹਿੰਦੇ ਕਿ 10 ਦਿਨ ਛੁੱਟੀਆਂ ਕਰ ਲਓ, ਬਸ ਕੰਮ ਤੇ ਨਹੀਂ ਜਾਣਾ।
ਨਹੀਂ ਨਿਕਲ। ਬਿਲਕੁਲ। ਆ ਦੇਖੋ, ਆ ਵੀਰ ਨੇ ਕਿੱਡੀ ਸੋਹਣਾ ਹੱਥ 'ਚ ਚਲਖੜੀ ਫੜੀ ਆ। ਇਹ ਮੈਨੂੰ ਯਾਦ ਹੈ, ਇਹਦੇ ਨਾਲ ਦੀਆਂ ਚਲਖੜੀਆਂ ਜਿਹੜੀਆਂ ਵਾ, ਸਪੈਸ਼ਲ ਚਲਖੜੀਆਂ ਲਵਾਉਣੀਆਂ ਅੱਠ ਅੱਠ ਗੋੜ ਦੀਆਂ, ਕਿ ਭਾਈ ਸਾਡੀ ਅੱਠ ਗੋੜ ਦੀ ਲਾ ਦੇ, ਤੇ ਕੋਲ ਖਲੋ ਖਲੋ ਕੇ ਕੰਮ ਕਰਵਾਉਂਦੇ ਰਹੇ ਆ।
ਹੂੰ ਹੂੰ ਹੂੰ
ਹੁਣ ਤੇ ਉਹ ਗੱਲਾਂ ਨਹੀਂ, ਹੁਣ ਤੇ ਸਿਰਫ ਅਗਲਾ ਆਂਦਾ ਵਾ ਗੱਟੂ ਚੱਕਦੇ ਤੇ ਗਾਂਹ ਨੂੰ।
ਕਿ ਟਾਵਾਂ ਟਾਵਾਂ ਗਾਹਕ ਇੱਥੇ ਵੀ ਦਿਖ ਰਿਹਾ ਇਹਨਾਂ ਦੇ।
ਬਿਲਕੁਲ ਬਿਲਕੁਲ, ਮੇਰੇ ਰੋਜ਼ਗਾਰ ਖਤਮ ਹੋ ਗਿਆ। ਤੁਹਾਨੂੰ ਮੈਂ ਦੱਸਿਆ 35 ਤੋਂ 40 ਅੱਡੇ ਅੰਮ੍ਰਿਤਸਰ 'ਚ ਚੱਲਦੇ ਸੀ, ਜਿਹਦੇ 'ਚ ਇੱਕ ਜਾਂ ਦੋ ਅੱਡੇ ਮੇਰੇ ਖਿਆਲ ਗਿਣਤੀ ਦੇ ਰਹਿ ਗਏ ਆ, ਤੇ ਉਹ ਵੀ ਆਖਰੀ ਸਾਹਾਂ ਤੇ ਹੀ ਆ।
ਹੂੰ
ਜਦੋਂ ਗਾਹਕ ਨਹੀਂ ਆਣਾ ਤੇ ਇਹਨਾਂ ਨੇ ਕਿਹਦੇ ਵਾਸਤੇ ਲਾਣੀ ਹੈ?
ਹੂੰ ਬਿਲਕੁਲ ਜੀ, ਇਹ ਸਭ ਤੋਂ ਅੱਡਾ ਪੁਰਾਣਾ ਹੈਗਾ, 35 ਤੋਂ 40 ਸਾਲ ਅੱਡਾ ਬੱਬੂ ਵਾਲਾ ਅੱਡਾ ਵਾ, ਕਿਉਂਕਿ ਅੰਮ੍ਰਿਤਸਰ ਦੇ ਵਿੱਚ 35 ਤੋਂ 40 ਅੱਡੇ ਸਨ, ਜਿਨ੍ਹਾਂ ਦੇ ਵਿੱਚੋਂ ਇੱਕੋ ਹੀ ਅੱਡਾ ਰਹਿ ਗਿਆ ਵਾ। ਲੋਕ ਇੱਥੇ ਪਹੁੰਚਦੇ ਤੇ ਹੈਗੇ ਨੇ, ਪਰ ਟਾਵਾਂ ਟਾਵਾਂ ਗਾਹਕ ਪਹੁੰਚ ਰਿਹਾ। ਪਰ ਜਦੋਂ ਦੀ ਚਾਈਨਾ ਡੋਰ ਆਈ ਆ, ਚਾਈਨਾ ਡੋਰ ਨੇ ਸਭ ਕੁਝ, ਕਾਰੋਬਾਰ ਦੇ ਉੱਪਰ ਵੀ ਕਾਫੀ ਅਸਰ ਪਿਆ, ਪੰਛੀਆਂ ਦੇ ਉੱਪਰ ਵੀ ਅਸਰ ਪੈਂਦਾ ਨਜ਼ਰ ਆ ਰਿਹਾ, ਕਿਉਂਕਿ ਜਦੋਂ ਪਤੰਗ ਉੱਡਦੀ ਆ ਤੇ ਪਤੰਗ ਜਦੋਂ ਆਪਾਂ ਚਾਈਨਾ ਡੋਰ ਨਾਲ ਉਡਾਉਂਦੇ ਆ, ਪੰਛੀ ਉੱਡਦੇ ਉੱਡਦੇ ਉਹਦੇ ਪਰ ਕੱਟੇ ਜਾ ਰਹੇ ਨੇ, ਲੋਕਾਂ ਦੀਆਂ ਧੋਣਾਂ ਕੱਟੀਆਂ ਜਾ ਰਹੀਆਂ ਨੇ, ਲੋਕਾਂ ਦੇ ਕੰਨ ਕੱਟੇ ਜਾ ਰਹੇ ਨੇ। ਕਾਹਦੇ ਕਰਕੇ? ਚਾਈਨਾ ਡੋਰ ਕਰਕੇ। ਪਰ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਲੋਹੜੀ ਮਨਾਓ, ਪਤੰਗਬਾਜ਼ੀ ਕਰੋ, ਪਰ ਕਰੋ ਉਹਦੇ ਨਾਲ ਜਿਹਨਾਂ ਕਿਸੇ ਦੀ ਜਾਨ ਨਾ ਜਾਵੇ। 40 ਸਾਲ ਪੁਰਾਣੇ ਅੱਡੇ ਤੇ ਅਸੀਂ ਪਹੁੰਚ ਕੇ ਉਹਨਾਂ ਦਾ ਦਰਦ ਵੀ ਸੁਣਿਆ ਜਿਹੜੇ ਲੋਕ ਇਸ ਪੁਰਾਣੇ ਅੱਡੇ ਨੂੰ ਚਲਾ ਰਹੇ ਸੀ। ਕਿਸੇ ਟਾਈਮ ਤੇ ਇੱਥੇ 10 ਤੋਂ 15 ਬੰਦੇ ਕੰਮ ਕਰਦੇ ਸਨ, ਪਰ ਹੁਣ ਇਹ ਪਿਓ ਪੋਤੀ ਕੰਮ ਕਰ ਰਹੇ ਨੇ ਤੇ ਜਿਨ੍ਹਾਂ ਦੇ ਵੱਲੋਂ ਕਿਹਾ ਜਾ ਰਿਹਾ ਟਾਵਾਂ ਟਾਵਾਂ ਗਾਹਕ ਇੱਥੇ ਪਹੁੰਚਦਾ ਨਜ਼ਰ ਆ ਰਿਹਾ। ਕੈਮਰਾਮੈਨ ਮਨੋਜ ਦੇ ਨਾਲ Manjinder Singh, Living India News, Amritsar.